ਸਵੇਰ ਸਵੇਰ ਦਾ ਟਾਈਮ ਆ, ਧੁੰਦ ਚੱਕੀ ਨਹੀਂ ਗਈ ਬਾਈ, ਸਾਢੇ ਅੱਠ ਹੋ ਗਏ। ਦੇਖੋ ਜੀ ਮੌਸਮ ਨੇ ਬੱਸ ਕਰਾਈ ਪਈ ਆ, ਆਪਾਂ ਕੰਮ ਤੇ ਚੱਲ ਪਏ। ਹਰੇ ਬਾਈ ਲੱਗ ਗਈ ਮੱਥੇ। ਕੀ ਕਰਤਾ ਘਰੋਂ ਬਾਹਰ? ਹਾਂ ਪੱਕੀ ਗੱਲ ਆ, ਜਾਏਗਾ ਕਿ ਇੱਥੇ ਖੂੰਜੇ ਲੱਗ ਕੇ ਖੜ ਜਾਏਗਾ? ਆ ਉਹੀ ਆ ਬਾਈ ਪਛਾਣ ਆ, ਖੂੰਜੇ ਲੱਗ ਕੇ ਖੜ ਜਾਓ ਇੱਥੇ। ਇੱਥੇ ਰੋਟੀ ਖਾ ਕੇ ਮੁੜ ਕੇ ਜਾਣਾ ਕਿ ਨਹੀਂ ਤੂੰ? ਹੁਣ ਤੈਨੂੰ ਦੱਸਤਾ, ਚੱਲ ਪਏ ਕੰਮ ਨੂੰ, ਚੱਲ ਪਏ। ਹਾਂ ਬਾਈ ਮਿਹਨਤ ਜਾਰੀ ਆ ਲੋਕਾਂ ਦੀ, ਪੰਜਾਬ ਵਾਲੇ ਵੀ ਕੰਮ ਵਾਧੂ ਕਰਦੇ ਆ। ਸੰਘੇੜਾ, ਬਰਨਾਲਾ, ਭੱਦਰਵਾੜੇ ਚੱਲੀਏ, ਪੂਰਾ ਸਿਰੇ ਹੀ ਆ। ਸਵੇਰ ਸਵੇਰ ਦਾ ਟਾਈਮ ਆ, ਸੜਕ ਭਰੀ ਜਾਂਦੀ ਆ ਬਈ, ਮੌਸਮ ਦਾ ਫਰਕ ਪੈ ਚੱਲਿਆ। ਔਰ ਮੁੰਡਾ ਕਿਵੇਂ? ਮੇਨ ਰੋਡ ਦੇ ਉੱਤੇ ਦੇਖੋ ਜੀ ਕਿੰਨੀਆਂ ਇਮਾਰਤਾਂ ਬਣਦੀਆਂ ਨੇ। ਮੇਨ ਰੋਡ ਸਾਰਾ ਬੁੱਕ ਹੋ ਗਿਆ। ਇੱਧਰ ਰਿਲਾਇੰਸ ਪੈਟਰੋਲ ਪੰਪ, ਇੱਧਰ ਪੈਲਸ, ਨਾਲ ਤਿੰਨ ਚਾਰ ਢਾਬੇ ਨੇ, ਇੱਕ ਆਹ ਢਾਬਾ, ਇੱਕ ਸਾਹਮਣੇ ਢਾਬਾ। ਦੇਖੋ ਜੀ ਸੜਕ ਦੇ ਤਕਰੀਬਨ ਉੱਪਰ ਹੀ ਖੜੀਆਂ ਹੁੰਦੀਆਂ ਨੇ। ਇੱਧਰ ਵੀ ਢਾਬਾ ਹੈਗਾ, ਇੱਧਰ ਰੈਸਟੋਰੈਂਟ ਖੁੱਲ ਗਿਆ। ਟ੍ਰੈਫਿਕ ਬਹੁਤ ਹੋ ਜਾਂਦਾ। ਦੇਖੋ ਢਾਬੇ ਤੇ ਗੱਡੀਆਂ ਗੱਡੀਆਂ ਖੜੀਆਂ ਨੇ ਜੀ। ਬਰਨਾਲੇ ਸ਼ਹਿਰ 'ਚ ਭੀੜ ਦੇਖੋ ਤੜਕੀ ਸੁਬਾਹ ਸਾਢੇ ਨੌ ਵਜੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਮੇਲੇ ਲੱਗ ਜਾਂਦੇ ਆ, ਕਿਉਂਕਿ ਸਮਾਨ ਬਾਹਰ ਹੀ ਕੱਢ ਦਿੰਦੇ ਆ ਲੋਕ ਪੰਜ ਪੰਜ ਦਸ ਦਸ ਫੁੱਟ। ਜੇ ਕਮੇਟੀ ਵਾਲੇ ਚੱਕਣ ਆਉਂਦੇ ਆ ਤਾਂ ਪੈਂਦਾ ਰੌਲਾ ਵੀ ਸਾਡਾ ਅਸੀਂ ਕੀ ਕਰੀਏ। ਦੇਖੋ ਬਈ ਕਿੱਡੀ ਕਿੱਡੀ ਦੂਰ ਤੱਕ ਅੱਡੇ ਲਾ ਦਿੰਦੇ ਲੋਕ। ਇਹਦਾ ਸਵੇਰ ਦਾ ਟਾਈਮ ਆ। ਦੇਖੋ ਇਹ ਬਣੂਗਾ ਬਾਹਰਲਾ ਮੁਲਕ, ਤੁਹਾਨੂੰ ਲੱਗਦਾ ਵੀ ਬਣ ਜੂ? ਆਹੀ ਬਾਜ਼ਾਰ ਤਾਂ ਪਾਰਕਿੰਗ ਹੀ ਬਣਿਆ ਪਿਆ ਬਾਈ। ਦੇਖੋ ਗੱਡੀਆਂ ਕਿਵੇਂ ਖੜਦੀਆਂ ਨੇ ਆ ਕੇ। ਇਹ ਬਾਜ਼ਾਰ ਦੀਆਂ ਗੱਡੀਆਂ ਨੇ, ਕਿਸੇ ਲਵੇ ਆਪਦੇ ਲਵੇ ਆਪਦਾ ਗੈਰਜ ਨਹੀਂ। ਦੇਖੋ ਭਰਿਆ ਪਿਆ ਨਾ ਬਾਜ਼ਾਰ ਗੱਡੀਆਂ ਨਾਲ ਹੀ। ਆ ਗਏ ਬਰਨਾਲਿਓਂ ਆ ਗਏ ਪਿੰਡ ਨੂੰ ਘਰੇ। ਦੇਖੋ ਦਿਨ ਚਿੱਟਾ ਚਿੱਟਾ ਹੋ ਜਾਂਦਾ। ਪਹਿਲਾਂ ਸੀਗਾ ਦਿਨ ਕਹੇ ਜਾ ਬਹੁਤ ਹੁੰਦੀ ਆ, ਉਦੋਂ ਦਿਨ ਕਹੇ ਜਾ ਚੜਿਆ ਹੋਇਆ ਸੀ, ਹੁਣ ਜਮਾ ਸਾਫ਼ ਹੋ ਜਾਂਦਾ। ਆਏ ਆਉਂਦੇ ਅਗਲੇ ਉੱਤੋਂ ਦੀ ਚੜਾਈ, ਦੂਜੇ ਦਾ ਰਾਹ ਵੀ ਵੱਲ ਲੈਂਦੇ ਨੇ।
ਚਾਲੂ ਹੋ ਗਈਆਂ ਜੀ। ਆ ਕੀ ਕਰੀ ਜਾਂਦਾ ਜਲਦਰਾ, ਆ ਕੀ ਕਰੀ ਜਾਂਦਾ? ਉਹ ਮੇਰੇ ਡੈਡੀ ਨੇ ਸੀਮੈਂਟ ਬਾਹਲੇ ਰੀਝਾਂ ਨਾਲ ਲਾਇਆ ਸੀ, ਬਾਹਲੇ ਰੀਝਾਂ ਨਾਲ ਲਾਇਆ ਸੀ, ਤੂੰ ਪੱਟੀ ਜਾਂਦਾ, ਇਹਦਾ ਛਿੱਲ ਤਾਂ ਸਾਰੇ ਹੀ ਤੂੰ ਹੈ
ਸਿੱਲੇ ਤੇ ਹੀ ਬਣੂ ਇਹ ਹੁਣ ਜਗਾੜ, ਉਹ ਸਿੱਲੇ ਤੇ ਹੀ ਬਣੂ।
ਹੈ
ਹੈਂ,
ਤਾਈਆਂ ਮੇਰੇ ਡੈਡੀ ਨੇ ਉਹਦਾ ਦਿਲ ਘਟਦਾ ਹੋਊ,
ਨਹੀਂ ਘਟਦਾ ਹੁਣ ਤੂੰ ਹੈਗਾ
ਘਟਦਾ ਨਹੀਂ ਹੈਗਾ। ਠੀਕ ਹੈ। ਆ ਲਾਦਾ ਹੀ ਜੈਲਦਾਰ ਨੇ ਸਾਰਾ ਸੀਮੈਂਟ, ਹਟਦਾ ਨਹੀਂ ਰੋਕੇ ਤੋਂ। ਕਿੱਥੋਂ ਆਇਆ ਖੁਸ਼ੇ? ਸਕੂਲੋਂ ਆਇਆ, ਛੁੱਟੀ ਹੋ ਗਈ। ਕੀ ਕਰਿਆ ਮੈਡਮ ਨੇ, ਪਿਆਰ ਕਰਿਆ ਸੀ? ਅੱਛਾ। ਓਏ ਦਾਦੇ ਹੁਣੀ ਕੰਧ ਕੱਢੀ ਜਾਂਦੇ ਆ, ਉਹ ਕੱਢਤੀ ਦਾਦੇ ਨੇ ਕੰਧ ਬਾਈ ਓਏ। ਖੇਤ ਆ ਕੇ ਜੀ ਲੱਗਦਾ ਬਾਈ ਪੂਰਾ ਜ਼ਿਆਦੇ। ਪੱਠੇ ਵੱਢ ਚੁੱਕੇ, ਆਪਾਂ ਨੂੰ ਕੋਈ ਐਡਾ ਨਹੀਂ, ਬਸ ਇਹੀ ਕੰਮ ਦਾ ਸ਼ੌਂਕ ਆ। ਵੱਢੀ ਪਈ ਆ ਨਾ ਮਸ਼ੀਨ ਵਾਂਗੂ। ਮੈਂ ਆਪਦੀ ਜਿੰਮ ਦੀ ਜਿੰਮ, ਸਾਰਾ ਕਾਸੇ ਵਾਲਾ ਕੰਮ ਆਏ ਆ, ਸਿਹਤ ਫਿੱਟ ਐਂਡ ਫਿੱਟ। ਮੈਂ ਕਾਰੋਬਾਰ ਵੀ ਆ, ਕੰਮ ਵੀ ਵਧੀਆ ਚੱਲ ਪਿਆ। ਜ਼ੋਰ ਸਪਰੇਹਾਂ ਦਾ ਬਾਈ ਪੂਰਾ ਮਾਰੋ ਮਾਰ। ਲਓ ਜੀ, ਮਿਹਨਤ ਤਾਂ ਮਿਹਨਤ ਆ, ਆਪਾਂ ਪੱਠੇ ਲੈ ਕੇ ਹੁਣ ਸੀਗਾ ਬਾਹਰ ਖੋਲਿਆ, ਹੁਣ ਉਧਰ ਹੀ ਜਾਣਾ ਸੀ ਦੂਜੇ ਗੇਟ।
ਬਾਈ ਜੱਲੀ ਉਹ ਆ ਦੱਸਣ ਲੈ ਕੇ
ਆਹ ਦੇਖੋ ਜੀ, ਸਕੂਲੋਂ ਆ ਕੇ ਰਸ, ਇਹ ਕਿਹੜਾ ਟਾਈਮ ਆ ਰਸਾਂ ਦਾ ਕਾਕਾ? ਰਸ ਹੈ।
ਆਹ ਵਾਲਾ ਟਾਈਮ, ਆਹ ਵਾਲਾ ਟਾਈਮ ਤੈਨੂੰ ਕੀ
ਆ ਲਓ ਜੀ, ਸਕੂਲ ਚ ਜਾਊ ਤੇਰੀ ਵੀਡੀਓ। ਰੋਟੀ ਮਿਲਦੀ ਨੀ ਤੈਨੂੰ ਘਰੇ?
ਮਿਲਦੀ ਆ
ਫੇਰ ਖਾਂਦਾ ਕਿਉਂ ਨਹੀਂ? ਲਿਆਓ ਨਿੰਮਿਆ,
ਉਸ ਕਹੇ ਕੀ ਦੇ ਦੇ ਦਿੰਨਾ ਇਹਨੂੰ ਉਸ ਦਾ ਸੀ ਹੈਂ, ਉਹਦਾ ਤਾਂ ਨਹੀਂ ਇਹਨੂੰ ਪਤਾ।
ਹਜੇ ਨੌਲੇਜ ਨਹੀਂ, ਤਿਆਰ ਕਰਦੇ ਆ ਯੂਟਿਊਬਰ ਹਨਾ ਵੀ।
ਤੈਨੂੰ
ਚੱਲ ਬਸ ਮਾਰ ਰਿਪੇਅਰ ਕਰਨ ਲੱਗ ਗਏ। ਦਿਨ ਸਾਡੇ ਯਾਦ ਆਉਂਦੇ ਆ, ਜਿਹੜੀ ਆਹ ਅਸੀਂ ਬੱਲੀ ਲਾਈ ਆ, ਇਹਦੇ ਨਾਲ ਹੀ ਸੱਟ ਵੱਜੀ ਸੀ ਨਾ ਜੈਲੇ ਆਪਣੇ। ਮੇਰੇ ਸੱਟ ਇਹਦੇ ਨਾਲ ਹੀ ਵੱਜੀ ਸੀ ਜਦੋਂ ਆਉਣ ਸਾਰ ਮੈਂ ਤੱਤੇ ਨੇ ਕੱਢਤੀ, ਉੱਤੋਂ ਫੱਟੀਆਂ ਆ ਡਿੱਗੀਆਂ ਸੀ ਸਾਰੀਆਂ,
ਹੋਰ
ਗੰਜ ਪੈ ਗਿਆ ਉਹਦੇ ਨਾਲ।
ਉੱਧਰ ਰੈਡੀ ਨੇ ਕਰਤੀਆਂ ਸਾਰੀਆਂ ਢਿੱਲੀਆਂ ਦੋਨੇ
ਉਹ ਗਾਡਰ ਵੱਧ ਢਿੱਲੇ ਕਰਤੇ ਸੀ ਤੁਸੀਂ।
ਇੱਕ ਸਾਈਡ ਢਿੱਲੀ ਕਰਨੀ ਚਾਹੀਦੀ ਹੈ ਤਾਂ ਢਿੱਲੇ ਦੀ।
ਇੱਕ ਸਾਈਡ ਕਿਉਂ ਦੋ ਦੋ ਇੱਟਾਂ ਕੱਢਤੇ ਸੀ, ਇੱਕ ਇੱਕ ਟਾਇਲ ਪਾਉਣੀ ਸੀ ਵਿੱਚ ਉਹਦੇ, ਢੂਲਾ ਢਿੱਲਾ ਵੱਧ ਕਰਤਾ ਸੀ।
ਆਹੋ
ਹੁਣ ਅਸੀਂ ਕੰਮ ਪੂਰਾ ਸੋਧਮੀ ਨਾਲ ਕਰਦੇ ਆਂ। ਪਹਿਲਾਂ ਸਾਡਾ ਇਰਾਦਾ ਨਹੀਂ ਸੀ ਸਪੋਰਟ ਜੀ ਲਾਉਣ ਦਾ, ਪਰ ਅਸੀਂ ਡਰ ਗਏ, ਮਹਾ ਕਿਤੇ ਸਾਰਾ ਕੁਝ ਹੀ ਨਾ ਥੱਲੇ ਆ ਜੇ। ਸਾਡੇ ਜੱਟਾਂ ਦੇ ਕੰਮ ਧੱਕੇ ਵਾਲੇ ਹੁੰਦੇ ਨੇ। ਤੂੰ ਤਾਂ ਕਹਿੰਦਾ ਜੇ ਚੱਕ ਤੇ ਕੁਝ ਨਹੀਂ ਹੁੰਦਾ, ਐ ਕੌਲਾ ਕਿੱਥੇ ਥੱਲੇ ਆਉਂਦਾ ਹਨ। ਐ ਹੁੰਦਾ ਬੇਰ ਬੂਲ ਦੇ ਜਾਂਦਾ ਕਈ ਵਾਰੀ। ਆਪਾਂ ਉਹ ਬਾਹਰ ਫਿੱਟ ਕਰਨਾ ਇੱਥੇ ਪੁਰਾਣਾ ਦਰਵਾਜ਼ੇ ਵਾਲਾ, ਬਾਹਲਾ ਧੱਕਾ ਕਰ ਜਾਣਾ ਜਿਹਨੇ ਕੰਮ ਨਾ ਤਾਂ ਆਪਾਂ ਹੁਣ ਲੈ ਸਾਰੀਆਂ ਆ ਜਾਣਗੀਆਂ ਜਿੰਨੇ ਲੋੜ ਆ। ਕਿਉਂ ਕਰਤਾ ਨਾ ਬਿੱਲ ਹੁਣ ਐ ਸਪੋਰਟ ਨਾ ਉੱਤੋਂ ਐ ਨਹੀਂ ਵੀ ਦਬ ਜੂਗਾ, ਨਹੀਂ ਚਾਂਸ ਬਣ ਜਾਂਦੇ ਨੇ।
ਉਦੋਂ ਐਂ ਕਰਿਆ।
ਉਹਦੇ ਫੱਟੀਆਂ ਬਾਹਲੀਆਂ, ਬਚਤ ਰਹਿ ਗਈ ਪਰ ਬਸ ਰੱਬ ਨੇ ਰੱਖ ਤੇ ਕੱਖ, ਵੱਧ ਨੁਕਸਾਨ ਵੀ ਹੋ ਸਕਦਾ ਸੀ। ਥੱਲੇ ਵਾਲੀ ਇਹ ਇੱਟ ਜੀ ਹੋਰ ਵੱਢ ਦੇ ਜਾਂ ਇਹਨੂੰ ਟੇਢੀ ਵੱਢ ਲਾ, ਟੇਢੀ ਕੱਢ ਲੈ ਇਹਨੂੰ ਐ ਨੂੰ, ਹੂੰ ਡਾੜਾ ਜਿਹਾ ਰਹਿ ਜੂ।
ਟੇਢੀ ਕਿਦਾਂ ਨਹੀਂ।
ਹੁਣ ਉਧਰ ਇੱਕ ਬੱਲੀ ਇਹੋ ਜਿਹੀ ਹੋਰ ਦੇਖ ਕੇ ਲੈ ਕੇ ਆਵਾਂ ਹਨਾ, ਇਹੋ ਜਿਹੀ ਬੱਲੀ ਨਾ।
ਹਾਂ,
ਹੁਣ ਤੂੰ ਜਵਾਕਾਂ ਨੂੰ ਸਮਝਾਉਣਾਗਾ ਜੇ ਲੈ ਵੀ ਭਾਈ ਦੂਰ ਰਹੋ।
ਹੋਰ ਹੁਣ ਫਿਰ ਦੂਰ ਹੀ ਚੰਗਾ
ਮੇਰੇ ਚੰਗਾ।
ਨਾ, ਮੇਰੇ ਚੰਗਾ ਦੇਖ ਲਾ।
ਮੇਰੇ ਚੰਗਾ
ਕਿਉਂ ਗੱਲ ਤਾਂ ਜੇ ਉਦੋਂ ਬਚਤ ਰਹਿ ਗਈ, ਗੱਲ ਤਾਂ ਇਹ ਆ।
ਹੋਰ
ਇਹਨਾਂ ਨੂੰ ਸਮਝਾਉਣਾ, ਇਹ ਆ ਕੇ ਉੱਤੇ ਕੋਲੇ ਖੜਦੇ, ਇਹਦਾ ਕੀ ਪਤਾ ਕਿਹੜੇ ਵੇਲੇ ਕਿੰਨਾ ਕੁ ਵਜਨ ਹੋਊ ਇਹਦੇ ਤੇ।
ਭੈਣਾ ਮੇਰੇ ਮੋਢੇ ਤੇ ਲੱਗੀ, ਤੇਰੇ ਆ ਸਿਰ 'ਚ ਲੱਗੀ ਸੀ ਇੱਥੇ।
ਉਹਦਾ ਕੱਲੀਆਂ ਫੱਟੀਆਂ ਸੀ, ਇਹਦਾ ਦੇਖ ਲੈ ਕਿੰਨਾ ਭਾਰਾ ਜਗਾੜ ਆ ਸਾਰਾ ਦੱਸ।
ਉਹ ਡਾਕਟਰ ਹੁੰਦਾ ਸੀ ਨਾ ਇੱਥੇ ਵਿੱਚ ਆ
ਉਹ ਵੀ ਡਾਕਟਰ ਦਲੇਰੀ ਸੀ, ਕਹਿੰਦਾ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ,
ਆਹ ਗੋਰੀ ਵਾਲੇ ਦੇ ਘਰ ਆ ਇਹਦੇ ਚ ਹਨਾ ਬੈਠ ਵਿੱਚ।
ਕੋਈ ਟਾਂਕਾ ਨਹੀਂ ਲਾਇਆ, ਕੁਛ ਨਹੀਂ, ਕੱਟ ਕੇ ਜੇ ਬਾਲ ਕਹਿੰਦਾ ਬੱਸ ਚੱਲ ਬਈ ਸਲੋਸ਼ਨ ਜਾ ਲਾ ਕੇ।
ਆ ਮੇਰਾ ਮੋਢਾ ਦੋ ਦਿਨ ਨਹੀਂ ਕੰਮ ਤੇ ਜਾਇਆ ਗਿਆ।
ਤੇਰੇ ਮੋਢੇ ਤੇ ਵੱਜੀ ਸੀਗੀ, ਮੇਰੇ ਸਿਰ 'ਚ ਆ ਕੇ ਸਿੱਧੀ ਵੱਜੀ ਹੈ ਨਾ ਫੱਟੀ।
ਮੇਰੇ ਉਹ ਵੱਡੀ ਲੱਗੀ ਇੱਕ ਫੱਟੀਆਂ ਆਪਣੀਆਂ, ਤੇਰੇ ਉਧਰੋਂ ਕੱਲੀਆਂ ਉਹ ਫੱਟੀਆਂ ਦੂਰ ਸੀ, ਉਧਰ ਨੂੰ ਜੋ ਡਿੱਗੀਆਂ ਇੰਨਾ ਲੈ ਗਈਆਂ ਕੱਟ ਕੇ।
ਹੂੰ ਫੱਟੀਆਂ ਸਿੱਧੀਆਂ ਆ ਗਈਆਂ ਨਾ, ਪਿੱਛੋਂ ਹੀ ਆ ਗਈਆਂ। ਚੱਲ ਬਚਤ ਰਹਿ ਗਈ, ਤੇਰੇ ਵੀ ਵੱਜਦੀ ਤਾਂ ਵੀ ਮਾੜੀ ਸੀ, ਮੇਰੇ ਵੱਜੀ ਤਾਂ ਵੀ ਮਾੜੀ ਸੀ, ਬਚਤ ਰਹਿ ਗਈ।
ਹੋਰ
ਸਿੱਖ ਲਓ ਹੁਣ ਤੁਸੀਂ ਦੋਨੇ ਭੈਣ ਭਾਈ।
ਹੋਰ ਬਹੁਤ ਟਾਈਮ
ਵਿਆਹ ਵੇਲੇ ਗੇਟ ਭੰਨਿਆ ਸੀ, ਓਡਾ ਕੀ ਆ
ਬਹੁਤ ਟਾਈਮ ਲੱਗ ਗਿਆ ਸੀ। ਹਾਂ,
ਮੇਰਾ ਨਾ ਯਾਦਾਂ ਹੀ ਨੇ, ਟਾਈਮ ਜਾਂ ਨਹੀਂ ਗਿਆ ਉਹਦਾ। ਜਸ਼ਨ ਵੀ ਅੱਠ ਸਾਲਾਂ ਦਾ, ਅੱਠ ਦਾ ਹੋ ਗਿਆ ਜਸ਼ਨ ਓਏ।
ਉਹਨਾਂ ਕਾਲਸ ਵੀ ਬਹੁਤ ਲੱਗੀ ਪਈ ਸੀ ਨਾ।
ਹੂੰ
ਆਂਦਾ ਕਿਨੂੰ ਨਾਤੀ ਦਾ।
ਹੈਂ,
ਪਹਿਲਾਂ ਵੀ ਟਾਈਮ ਲੰਘ ਜਾਂਦਾ ਸੀ, ਹੁਣ ਵੀ ਲੰਘ ਜਾਂਦਾ, ਬਸ ਐਂ ਲੰਘ ਜਾਣਾ।
ਐ ਵੀ ਬਹੁਤ ਕਾਲਸ ਸੀ।
ਹੌਲੀ ਹੌਲੀ ਟਾਈਮ ਨਾਲ ਫਰਕ ਪੈਂਦਾ।
ਕਹਾਂ ਚਬਾਰੇ ਦੇ ਜਿਹੜੇ ਉਹ ਬਨੇਰੇ ਜਿਹੇ ਨਾ ਬੰਨੇ ਵੇ ਉਹ ਜੰਗਲੇ, ਇਹਨਾਂ ਤੇ ਫਰਸ਼ ਤੇ ਉਹ ਤਾਂ ਇੰਨੇ ਇੰਨੇ ਜਾਲੇ ਲੱਗੇ ਵੇ, ਉਦੋਂ ਕਿਹੜਾ ਕਿਸੇ ਨੇ ਖੋਲ੍ਹਿਆ ਸੀ ਬਾਹਰੋਂ, ਇੰਨਾ ਖੋਲ੍ਹਦੇ ਨਹੀਂ ਸੀ।
ਹੂੰ ਹੂੰ ਉਹਦਾ ਤਾਂ ਇੰਨਾ ਉਹ ਹੈ ਨਹੀਂ ਸੀ।
ਹੂੰ।
ਹੁਣ ਸੁੱਖ ਨਾਲ ਜਿਵੇਂ ਕਹਿੰਦੇ ਤਿੰਨ ਮੈਂਬਰ ਵੱਧ ਗਏ, ਚਾਰ ਤਿੰਨ ਵੱਧ ਗਏ। ਚੱਲੇ ਬਰਨਾਲੇ, ਹਨੇਰਾ ਹੋ ਗਿਆ ਫੁੱਲ, ਸ਼ਾਮ ਦਾ ਟਾਈਮ ਹੋ ਗਿਆ ਬਈ, ਅੱਜ ਲੇਟ ਹੋ ਗਏ ਆਪਾਂ, ਅੱਜ ਵੀ ਲੱਗ ਜਾਂਦੇ ਲੇਟ ਹੋਇਆ ਨੂੰ ਤਾਂ। ਜ਼ਿੰਦਗੀ ਦਾ ਆਨੰਦ ਜਾਵੇ ਮਹਾਰਾਜਾ, ਕੰਮ 'ਚ ਟਾਈਮ ਪਾਸ ਵੀ ਵਧੀਆ ਹੋ ਗਿਆ। ਜੀ ਕਰਦਾ ਹੁੰਦਾ ਵੀ ਵਿਹਲੇ ਜੇ ਰਹਿ ਲਈਏ, ਛੁੱਟੀ ਮਾਰ ਲਈਏ, ਪਰ ਛੁੱਟੀ ਬਾਈ। ਰੋਡ ਜਾਂਦਾ ਭਰਿਆ ਬਾਈ, ਲਾਈਟਾਂ ਪੈਂਦੀਆਂ ਨੇ ਮੂਹਰੋਂ, ਕੁਛ ਨਹੀਂ ਦੀਂਦਾ। ਹੁਣ ਐ ਨਹੀਂ ਪਤਾ ਕਿੱਧਰੋਂ ਆਉਂਦਾ ਅਗਲਾ, ਕਿੱਧਰੋਂ ਨੂੰ ਜਾਂਦਾ। ਅਗਲਾ ਕਹਿੰਦਾ ਪਾਸੇ ਹੋ ਜਾ, ਮੈਂ ਲੰਘਾ ਦੂੰ ਤੇਰੇ ਉੱਤੋਂ ਦੀ। ਕੋਈ ਗੱਡੀ ਗੁੱਡੀ ਵਾਲਾ ਵੀ ਆਉਂਦਾ ਨਾ, ਅਗਲਾ ਕਹਿੰਦਾ ਪਾਸੇ ਕਰ ਲਾ ਤੂੰ। ਇੰਨਾ ਹਾਲਾਤ ਮਾੜੇ ਨੇ। ਦੇਖ ਬਈ, ਦੇਖ ਦੇਖ ਗੱਡੀ ਵਾਲਾ, ਦੇਖ ਦੇਖ ਕਿਉਂ ਆਏ ਮੋੜਦੇ ਨੇ ਵਿਚਾਲ ਦੀ, ਦੇਖ ਅੱਧੀ ਉੱਤੇ ਆ। ਇੰਨੀਆਂ ਗੱਡੀਆਂ ਨਹੀਂ ਦੀਆਂ ਸੀਗੀਆਂ ਵੀ ਅਗਲੇ ਨੇ ਉੱਥੇ ਪਾਸ ਕਰਨ ਲਈ ਰੋਕੀ ਵੀ ਹੈ ਨਹੀਂ। ਕਿਉਂ ਅਗਲੇ ਦਾ ਫੁੱਲ ਬੀਮਾ ਬਾਈ, ਨਵੀਂ ਗੱਡੀ ਸੀਗੀ, ਅਗਲਾ ਕਹਿੰਦਾ ਲੱਗ ਜੂ ਤਾਂ ਲੈ ਲੂ। ਲੋਕ ਗਲ ਪੈਂਦੇ ਨੇ, ਅੱਜ ਦਾ ਟਾਈਮ ਇਹੋ ਜਿਹਾ। ਮੈਂ ਕਹਿੰਦਾ ਹੋ ਹੀ ਬਹੁਤ ਗਿਆ, ਲਾਈਨ ਹੀ ਬਣੀ ਜਾਂਦੀ ਆ, ਲਾਈਨ ਹੀ ਸੜਕਾਂ ਤੇ। ਅਜੇ ਸੱਤ ਵੱਜੇ ਨਹੀਂ, ਸੱਤ ਤੋਂ ਸਾਢੇ ਅੱਠ ਵਜੇ ਤੇ ਸਹੀ ਤਾਂ ਲਾ ਲਓ ਬਈ ਟ੍ਰੇਨ ਵਾਲਾ ਕੰਮ ਹੁੰਦਾ, ਇੱਕ ਦੂਜੀ ਦੇ ਉੱਤੋਂ ਨਹੀਂ ਹੁੰਦੀਆਂ ਨੇਗੀਆਂ। ਹੁਣ ਆ ਬਾਈ ਸਾਈਕਲ ਵਾਲਾ ਜਾਂਦਾ, ਮੂਹਰੇ ਦਾ ਲਾਈਟ ਲਾਈ ਆ, ਪਿੱਛੇ ਕੁਛ ਵੀ ਨਹੀਂ ਹੈਗਾ। ਲੈ ਦੱਸੋ ਦੀਦਾ ਹੈਗਾ ਵੀ ਬੰਦਾ ਕਰੂ ਕੀ? ਆ ਸੀ ਬਾਈ, ਲੋ ਪਿੱਛੇ ਤੋਂ ਕੋਈ ਨਾ ਕੋਈ ਆ ਜਾਂਦਾ ਨਾ ਗੋਲੇ ਵਾਂਗੂ। ਡਰ ਬਹੁਤ ਲੱਗਦਾ ਸੜਕ ਤੇ ਤਾਂ। ਹੁਣ ਤਾਂ ਕੰਮ ਤੋਂ ਅੱਕੇ ਪਏ ਵੀ ਬਸ ਕਿਹੜੇ ਵੇਲੇ ਸੰਨਿਆਸ ਲੈ ਲਈਏ। ਅਗਲਾ ਕਹਿੰਦਾ ਚੱਲਦੇ ਦਾ ਨਾ ਗੱਡੀ ਆ ਖੜਾ ਇੱਕ ਵਿਚਾਲੇ ਹੋਰ ਲਾਈ, ਨਿੱਕਾ ਜਿਹਾ ਜਵਾਕ ਆ ਕੋਲੇ, ਵੀ ਕੋਈ ਸਟੈਂਡ ਜਿਹਾ ਨਹੀਂ ਹੈਗਾ, ਲੋਕ ਗਲ ਪੈਂਦੇ ਨੇ ਬਾਈ। ਮੈਂ ਬਹੁਤ ਵਾਰੀ ਦੇਖਿਆ, ਤੁਹਾਨੂੰ ਅੱਜ ਦਿਖਾਵਾਂਗੇ, ਤਮਾਸ਼ੀ ਦਿਖਾਉਣੇ ਆ। ਇੰਨੀ ਜ਼ਿਆਦਾ ਸੜਕ ਭਰੀ ਜਾਂਦੀ ਹੁੰਦੀ ਆ, ਮੈਂ ਦੇਖ ਕੇ ਹੈਰਾਨ ਵੀ ਕਲਕੱਤਾ ਹੀ ਬਣ ਗਿਆ। ਮੈਂ ਇੰਨੀ ਟ੍ਰੈਫਿਕ ਦੇਖੀ ਨਹੀਂ ਸੀਗੀ ਜਿਹੜੀ ਆ ਦੋ ਸਾਲਾਂ 'ਚ ਦੇਖਣ ਲੱਗ ਗਿਆ ਰੋਡ ਤੇ।
ਇੱਕ ਸਾਲ ਮੈਂ ਵੱਡੀ ਗੱਲ, ਡਰਾਈਵਰੀ ਵੀ ਨਹੀਂ ਆਉਂਦੀ, ਉਹੀ ਬਸ ਜਿਹਦੇ ਹੱਥ 'ਚ ਫੜ ਲਿਆ ਬਸ ਉਹੀ ਹੱਕੀ ਤੁਰਿਆ ਫਿਰਦਾ। ਆ ਜਾਂਦਾ ਮੋਟਰਸਾਈਕਲ ਤੇ ਚਾਰ ਨੇ, ਪਤਾ ਨਹੀਂ ਪੰਜ, ਕੋਈ ਉਹੀ ਨਹੀਂ ਹੈਗਾ ਵੀ ਅਲੱਗ ਜਾਣ ਦੇ ਬਸ। ਦੇਖੋ ਇੰਨਾ ਮੂੰਹ ਕੀ ਦੀਂਦਾ ਹੋਊਗਾ ਅਗਲੇ ਨੂੰ, ਇੰਨੀਆਂ ਲਾਈਟਾਂ ਤੇਜ਼ ਵੀ। ਬਾਹਰਲੇ ਮੁਲਕਾਂ ਸਟੈਂਡਰਡ ਦਾ ਹੈਗਾ, ਲਾਈਟ ਤਾਂ ਉਦੋਂ ਚਲਾਉਂਦੇ ਨੇ ਜਦੋਂ ਡਿੱਪਰ ਮਾਰਨਾ ਹੁੰਦਾ। ਇੱਥੇ ਹਰੇਕ ਸਮੇਂ ਤੇਜ਼ ਤੇਜ਼ ਆ ਆਉਂਦਾ ਹੈਗਾ। ਤੀਜੀ ਗੱਡੀ ਪਾਰ ਕਰਨ ਨੂੰ ਆਉਂਦਾ ਤੀਜੀ, ਦੇਖੋ ਦੇਖਣ ਦਿੰਦਾ ਕੁਛ ਸੜਕ ਤੇ ਬਾਈ? ਅਗਲੇ ਦੀ ਰੋਡਵੇਜ ਵਾਲੀ ਆ, ਅਗਲਾ ਕਾਹਨੂੰ ਉਹ ਕਰਦਾ ਤੇ ਕਿਉਂ ਜਾਂਦੀਆਂ ਨੇ ਨਾ ਲਾਰੀਆਂ ਭਰੀਆਂ ਜਿਵੇਂ ਬਰਾਤਾਂ ਜਾਂਦੀਆਂ ਹੁੰਦੀਆਂ ਨੇ ਕਿ ਕਿਸੇ ਦੇ ਵਿਆਹ ਸ਼ਾਦੀ ਹੋਣ, ਉਹਦੇ ਨਾਲ ਗੱਡੀਆਂ ਜਾਂਦੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਸਦਾ ਹੀ ਵਿਆਹ ਨੇ। ਆ ਗਿਆ ਪੈਲਸ, ਰੌਣਕ ਮੇਲਾ ਫੁੱਲ ਆ। ਕਿਉਂ ਖਿੱਚਦੇ ਆ ਗਾਹਕ ਨਾ, ਐ ਖਿੱਚਦੇ ਆ ਅਗਲੇ ਲਾ ਲਾ ਲਾਈਟਾਂ। ਜੱਟਾਂ ਨੇ ਕਰਨਾ ਹੁੰਦਾ ਦਿਨ ਦਾ ਪ੍ਰੋਗਰਾਮ, ਲਾਈਟਾਂ ਦੇਖ ਕੇ ਕਹਿੰਦਾ ਪੈਲਸ ਬਹੁਤ ਤਕੜਾ ਸੀ। ਇੱਕ ਆ ਦੇਖੋ ਸੜਕ ਤੇ ਟਾਕੀ ਐ ਖੋਲ ਕੇ ਖੜ ਜਾਂਦੇ ਨੇ, ਕਹਿੰਦਾ ਬੱਜੂ ਵੱਜਣ ਦੇ, ਆਪਣਾ ਕੀ ਜਾਂਦਾ ਬਾਈ। ਅਗਲੇ ਕੋਲ ਰਪਾਉਂਡ ਆ, ਕਹਿੰਦਾ ਚੈੱਕ ਲੱਗਿਆ ਹੋਇਆ, ਕਹਿੰਦੇ ਹੁੰਦੇ ਨੇ ਕਿ ਇਹ ਕਰਦੇ ਆ ਧੱਕਾ। ਪਰ ਇਹ ਵੀ ਗੱਲ ਆ, ਹੁਣ ਕਰੇਲਾ ਵੀ ਪੱਕਾ ਛਿਲਦੇ ਨੇ, ਜਿਹਨੂੰ ਕੱਚਾ ਵੀ ਨਹੀਂ ਛੱਡਦਾ ਕੋਈ। ਕਿਉਂ ਬਈ ਘਰੇ ਕਹਿੰਦੇ ਨੇ ਲੇਟ ਵਾਲਾ ਹੋ ਗਿਆ ਵੀ ਇੰਨੇ ਚ ਲੰਘੂ ਕੌਣ, ਪੰਦਰਾਂ ਪੰਦਰਾਂ ਮਿੰਟ ਸੜਕ ਪਾਰ ਕਰਨ ਨੂੰ ਲੱਗ ਜਾਂਦੇ ਨੇ। ਅੱਜ ਤਾਂ ਬੱਲੇ ਬੱਲੇ ਹੋਈ ਪਈ ਆ। ਵਿਆਹ ਵਾਲੀਆਂ ਗੱਡੀਆਂ ਨਹੀਂ ਹੈਗੀਆਂ, ਪਰ ਵਿਆਹ ਵਾਲੀਆਂ ਵਾਂਗੂ ਹੀ ਜਾਂਦੀਆਂ ਨੇ ਇੱਕ ਦੂਜੇ ਦੇ ਪਿੱਛੇ। ਵੈਸੇ ਲੋਕ ਕਹੀ ਜਾਂਦੇ ਨੇ ਕੰਮ ਨਹੀਂ ਕੰਮ ਨਹੀਂ, ਮੈਨੂੰ ਐ ਨਹੀਂ ਸਮਝ ਆਉਂਦਾ ਵੀ ਇਹ ਇੰਨਾ ਕੁਛ ਚੱਲੀ ਕਿਵੇਂ ਜਾਂਦਾ ਫਿਰ। ਹਰੇਕ ਕਹਿੰਦਾ ਢਿੱਲੋਂ ਲੇਟ ਹੋ ਗਿਆ, ਲੇਟ ਹੋ ਗਿਆ, ਉਹਨਾਂ ਨੇ ਗੋਲੀ ਬਣਾਇਆ ਉਹ ਉੱਥੇ ਸੀ। ਐ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਪੈਰਾਂ 'ਚ ਆ ਗਿਆ, ਲੰਘਣ ਹੀ ਨਹੀਂ ਦਿੰਦੇ ਬਈ। ਪੰਦਰਾਂ ਵੀਹ ਮਿੰਟ ਸੜਕ ਤੋਂ ਲੰਘਣ ਦਿੰਦੇ ਗੱਡੀ ਤੋਂ ਜੇ ਦੂਜੇ ਪਾਸੇ ਜਾਣਾ। ਕਰਨੀ ਆ ਪਾਸ, ਅਗਲਾ ਕਹਿੰਦਾ ਲੁਧਿਆਣਾ ਹੀ ਬਣ ਗਿਆ ਨਾ।
ਲੱਸੀ ਹੈਗੀ ਆ ਬਾਈ?
ਹੈਗੀ ਆ ਬਈ।
ਕਿੰਨੇ ਰੁਪਏ ਆ?
ਦਸ ਰੁਪਏ ਦਾ ਪੈਕਟ ਆ।
ਛੇ ਕਿੰਨੇ ਦੇ ਦੇਂਗੇ? ਪੰਜਾਹ ਦੇ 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 ਛੇ।
ਚੱਲ ਦੇ ਦਿਆਂਗੇ ਹੁਣ ਵੀ ਪੰਜ ਪੰਜ ਨੇ ਨਾ ਯਾਰ, ਘਾਟਾ ਪੈ ਜੂ।
ਪੰਜ ਦੇ ਤਾਂ ਚਾਲੀ ਲੈ ਲਾ ਫਿਰ।
ਐ
ਉਹ ਘਾਟਾ ਤੈਨੂੰ ਤੈਨੂੰ ਲੈਣ ਲਾਉਣ ਬੰਦਾ ਯਾਰ, ਤੈਨੂੰ ਘਾਟਾ ਥੋੜਾ ਪੈਣਾ।
ਐ ਨਹੀਂ, ਬਿਜ਼ਨਸ ਆ ਬਿਜ਼ਨਸ।
ਨਹੀਂ ਨਹੀਂ, ਤੈਨੂੰ ਘਾਟਾ ਨਹੀਂ ਪੈਣਾ ਬਾਈ, ਤੇਰੇ ਕੋਲ ਇੰਨਾ ਪੈਸਾ ਯਾਰ ਦੱਸ।